ਨਮਸਕਾਰ ਜੀ। ਡਾਕਟਰ BD Sachdeva Memorial Welfare Society ਵੱਲੋਂ ਜਿਹੜਾ ਹੈ ਲਗਾਤਾਰ ਐਨਵਾਇਰਮੈਂਟ ਨੂੰ ਬਚਾਉਣ ਵਾਸਤੇ ਜਿਹੜਾ ਇੱਕ ਰੁੱਖ ਤੇ 100 ਸੁੱਖ ਜਿਹੜਾ ਹੈ ਮੁਹਿੰਮ ਚਲਾਈ ਗਈ ਹੈ। ਤਾਂ ਉਸੇ ਮੁਹਿੰਮ ਦੇ ਤਹਿਤ ਜਿਹੜੇ ਨੇ ਗਮਲੇ, ਟਰੀ ਗਾਰਡ ਤੇ ਜਿਹੜੇ ਪੌਦਿਆਂ ਦਾ ਲੰਗਰ ਵੀ ਲਗਾਇਆ ਜਾਂਦਾ ਹੈ, ਕਿਉਂਕਿ ਇਹ ਹੁੰਦਾ ਕਿ ਆਪਾਂ ਪੌਦੇ ਲਗਾ ਲੈਂਦੇ ਆ, ਲੇਕਿਨ ਕਿਤੇ ਨਾ ਕਿਤੇ ਓਪਨ ਸਪੇਸ ਦੇ ਵਿੱਚ ਜਿਹੜੇ ਨੇ ਪੌਦੇ ਦੀ ਦੇਖਭਾਲ ਨਹੀਂ ਹੋ ਪਾਉਂਦੀ, ਕਿਉਂਕਿ ਟਰੀ ਗਾਰਡ ਵਗੈਰਾ ਨਹੀਂ ਹੁੰਦੇ। ਤਾਂ ਸੁਸਾਇਟੀ ਵੱਲੋਂ ਜਿਹੜਾ ਇਹ ਵਿਸ਼ੇਸ਼ ਉਪਰਾਲਾ ਨਾਲ ਕੀਤਾ ਗਿਆ ਹੈ ਤਾਂ ਕਿ ਜਿਹੜਾ ਪੌਦੇ ਲੈ ਕੇ ਜਾਵੇ ਤਾਂ ਉਹਨਾਂ ਨੂੰ ਟਰੀ ਗਾਰਡ ਵੀ ਪ੍ਰੋਵਾਈਡ ਕਰਵਾਏ ਜਾਂਦੇ ਨੇ। ਤਾਂ ਅੱਜ ਮੈਂ ਬਹੁਤ ਆਭਾਰ ਵਿਅਕਤ ਕਰਦੀ ਹਾਂ ਖੂਹੀ ਖੇੜਾ ਕੋਆਪਰੇਟਿਵ ਸੁਸਾਇਟੀ ਦੇ ਸਾਰੇ ਮੈਂਬਰਸ ਦਾ ਕਿ ਉਹਨਾਂ ਵੱਲੋਂ ਇੱਕ ਫੋਨ ਕਾਲਸ ਆਈ ਸੀ ਕਿ ਸਾਨੂੰ ਬੂਟਿਆਂ ਦੇ ਨਾਲ ਨਾਲ ਟਰੀ ਗਾਰਡ ਵੀ ਚਾਹੀਦੇ ਨੇ, ਤਾਂ ਇਹਨਾਂ ਨੂੰ ਟਰੀ ਗਾਰਡ ਔਰ ਬੂਟੇ ਦੋਨੋਂ ਜਿਹੜੀ ਚੀਜ਼ਾਂ ਨੇ ਪ੍ਰੋਵਾਈਡ ਕਰਵਾਈ ਗਈਆਂ ਨੇ। ਔਰ ਮੈਂ ਸਾਰੇ ਮੈਂਬਰ ਸਾਹਿਬਾਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਔਰ ਜਿੰਨੇ ਵੀ ਸਾਡੇ ਇੱਥੇ ਮੇਰੀਆਂ ਮਾਵਾਂ ਭੈਣਾਂ ਸਾਰੇ ਖੜੇ ਨੇ, ਤਾਂ ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਜਿਹੜੇ ਨੇ ਇੱਥੇ ਪੌਦੇ ਲੱਗ ਵੀ ਰਹੇ ਨੇ ਔਰ ਦੂਸਰਾ ਜਿਹੜੇ ਟਰੀ ਗਾਰਡ ਵੀ ਪ੍ਰੋਪਰ ਤਰੀਕੇ ਨਾਲ ਜਿਹੜੇ ਲੱਗੇ ਹੋਏ ਨੇ। ਤਾਂ ਮੈਂ ਇੱਕੋ ਹੀ ਗੱਲ ਕਵਾਂਗੀ ਕਿ ਸਾਰੇ ਮਿਲ ਕੇ ਜਿਹੜੇ ਨੇ ਆਪਾਂ ਆਪਣੇ ਐਨਵਾਇਰਮੈਂਟ ਨੂੰ ਬਚਾਉਣ ਵਾਸਤੇ, ਇਹਨੂੰ ਕਲੀਨ ਤੇ ਗ੍ਰੀਨ ਬਣਾਉਣ ਵਾਸਤੇ ਜਿਹੜੀ ਜਾਗਰੂਕਤਾ ਜਿਹੜੀ ਅਭਿਆਨ ਚਲਾਇਆ ਹੋਇਆ ਹੈ, ਉਹਦੇ ਵਿੱਚ ਸਾਰੇ ਜਿਹੜੇ ਨੇ ਵੱਧ ਚੜ੍ਹ ਕੇ ਭਾਗ ਲੈ ਰਹੇ ਨੇ। ਔਰ ਮੈਂ ਖੂਹੀ ਖੇੜਾ ਕੋਆਪਰੇਟਿਵ ਸੁਸਾਇਟੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇਸ ਉਪਰਾਲੇ ਦੇ ਵਿੱਚ ਜਿਹੜਾ ਇਹ ਆਪਣਾ ਯੋਗਦਾਨ ਵੀ ਕੀਤਾ ਹੈ। ਔਰ ਡਾਕਟਰ BD Sachdeva Memorial Welfare Society ਦੇ ਸਾਰੇ ਮੈਂਬਰ ਸਾਹਿਬਾਨਾਂ ਦਾ ਵੀ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਜੋ ਇਸ ਤਰ੍ਹਾਂ ਟਾਈਮ ਟਾਈਮ ਤੇ ਜਿਹੜੀ ਮੁਹਿੰਮ ਹੈ ਉਹਨੂੰ ਅੱਗੇ ਵਧਾਉਣ ਵਾਸਤੇ ਔਰ ਇੱਕ ਰੁੱਖ 100 ਸੁੱਖ ਜਿਹੜੀ ਇਸ ਮੁਹਿੰਮ ਨੂੰ ਅੱਗੇ ਵਧਾਉਣ ਵਾਸਤੇ ਲਗਾਤਾਰ ਜਿਹੜਾ ਹੈ ਉਹ ਇੱਕ ਐਕਟਿਵ ਮੈਂਬਰ ਦੇ ਤੌਰ ਤੇ ਜਿਹੜਾ ਕੰਮ ਕਰ ਰਹੇ ਨੇ। ਔਰ ਆਪਾਂ ਆਮ ਤੌਰ ਤੇ ਦੇਖਦੇ ਹਾਂ ਕਿ ਜਿਹੜਾ ਐਨਵਾਇਰਮੈਂਟ ਹੈ ਉਹ ਲਗਾਤਾਰ ਜਿਹੜਾ ਹੈ ਪੋਲਿਊਟਡ ਵੀ ਹੁੰਦਾ ਜਾ ਰਿਹਾ ਹੈ ਔਰ ਕਿਤੇ ਨਾ ਕਿਤੇ ਜਿਹੜਾ ਇਹ ਤਾਪਮਾਨ ਜਿਹੜਾ ਹੈ ਵੱਧਦਾ ਵੀ ਜਾ ਰਿਹਾ ਹੈ। ਤਾਂ ਉਸ ਚੀਜ਼ ਨੂੰ ਦੇਖਦੇ ਹੋਏ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਹੈ ਬਹੁਤ ਜ਼ਰੂਰਤ ਹੈ ਪੇੜਾਂ ਨੂੰ ਲਗਾਉਣ ਦੀ। ਔਰ ਮੈਂ ਇੱਕੋ ਹੀ ਕਵਾਂਗੀ ਕਿ ਪੇੜਾਂ ਨੂੰ ਲਗਾਉਣ ਦੇ ਨਾਲ ਨਾਲ ਪੇੜਾਂ ਦੀ ਸੰਭਾਲ ਕਰਨੀ ਵੀ ਬਹੁਤ ਜ਼ਰੂਰੀ ਹੈ। ਤਾਂ ਜਿਹੜੇ ਸਾਰੇ ਮਿਲ ਕੇ ਜਿਹੜਾ ਹੈ ਇਸ ਕੰਮ ਦੇ ਵਿੱਚ ਜਿਹੜਾ ਉਪਰਾਲਾ ਕਰ ਰਹੇ ਨੇ, ਤਾਂ ਮੈਂ ਸਾਰੀ ਸੁਸਾਇਟੀਜ਼ ਦਾ ਵੀ ਬਹੁਤ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਜੀ।
ਜੈ ਬਾਬੇ ਦੀ।
ਮੈਮ, ਇੱਕ ਦੇਖਿਆ ਜਾ ਰਿਹਾ ਕਿਤੇ ਨਾ ਕਿਤੇ ਜਿਹੜੇ ਸੋਸ਼ਲ ਵਰਕਰ ਦੇ ਅੰਦਰ ਨਾ ਜੈਂਟਸ ਜ਼ਿਆਦਾ ਕੰਮ ਕਰਦੇ ਆ, ਅੱਜ ਇੱਥੇ ਓਲਡ ਏਜ ਬਜ਼ੁਰਗ ਵੀ ਨੇ ਤੇ ਸਭ ਤੋਂ ਵੱਧ ਗਿਣਤੀ ਦੇਖੀ ਜਾਏ ਤਾਂ ਲੇਡੀਜ਼ ਦੀ ਹੈ। ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਇਹੀ ਕਵਾਂਗੀ ਕਿ ਆਮ ਤੌਰ ਤੇ ਕਿਹਾ ਜਾਂਦਾ ਕਿ ਜਦੋਂ ਇੱਕ ਔਰਤ ਪੜ੍ਹਦੀ ਏ ਤਾਂ ਪੂਰਾ ਜਿਹੜਾ ਸਮਾਜ ਹੀ ਉਹ ਪੜ੍ਹ ਜਾਂਦਾ ਹੈ, ਠੀਕ ਹੈ। ਤਾਂ ਐਸੀ ਚੀਜ਼ ਨੂੰ ਦੇਖਦੇ ਹੋਏ ਕਿ ਜੋ ਸਾਡੀਆਂ ਜਿਹੜੀਆਂ ਭੈਣਾਂ ਨੇ ਉਹ ਜਿਹੜਾ ਸੰਸਕਾਰ ਆਪਣੇ ਬੱਚਿਆਂ ਵਿੱਚ ਪੈਦਾ ਕਰਨਗੀਆਂ, ਉਹੀ ਜਿਹੜੀ ਚੀਜ਼ ਅੱਗੇ ਵੱਧਦੀ ਏ। ਔਰ ਅੱਜ ਜਿਹੜੇ ਸਾਰੇ ਪੇੜ ਲਗਾਉਣ ਦੇ ਵਿੱਚ ਹੈਲਪ ਕਰ ਰਹੇ ਨੇ, ਤਾਂ ਕਿਤੇ ਨਾ ਕਿਤੇ ਜਿਹੜੇ ਇਹਨਾਂ ਦੇ ਬੱਚੇ ਨੇ ਉਹਨਾਂ ਵਿੱਚ ਵੀ ਇਹ ਜਿਹੜੀ ਚੀਜ਼ ਜ਼ਰੂਰ ਜਾਏਗੀ। ਔਰ ਅੱਜ ਦੇ ਟਾਈਮ ਦੇ ਵਿੱਚ ਜਿਹੜੀ ਇਹ ਔਰਤ ਹੈ ਉਹ ਬਹੁਤ ਜਾਗਰੂਕ ਹੋ ਚੁੱਕੀ ਹੈ ਔਰ ਨਾਰੀ ਜਿਹੜਾ ਆਪਾਂ ਕਹੀਏ ਕਿ ਮਹਿਲਾ ਸ਼ਕਤੀਕਰਨ ਦਾ ਜਿਹੜਾ ਕੰਮ ਹੈ ਉਹ ਇੱਥੇ ਵੇਖਣ ਨੂੰ ਮਿਲਿਆ। ਤਾਂ ਮੇਰੀ ਸਾਡੀਆਂ ਸਾਰੀਆਂ ਜਿਹੜੀਆਂ ਮਾਵਾਂ ਭੈਣਾਂ ਵਾਸਤੇ ਮੈਂ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਉਹ ਇਸ ਮੁਹਿੰਮ ਦੇ ਵਿੱਚ ਜਿਹੜਾ ਹੈ ਮੇਰਾ ਸਾਥ ਦੇ ਰਹੀਆਂ ਨੇ। ਔਰ ਮੈਂ ਇੱਕੋ ਹੀ ਗੱਲ ਕਵਾਂਗੀ ਔਰ ਹਮੇਸ਼ਾ ਹਰੇਕ ਸਟੇਜ ਤੋਂ ਕਹਿੰਦੀ ਆਈ ਹਾਂ ਔਰ ਅਕਸਰ ਤੁਸੀਂ ਸੁਣਿਆ ਵੀ ਹੋਏਗਾ, ਕਹਿੰਦੇ, "कोमल है कमजोर नहीं तू, शक्ति का नाम ही नारी है, सबको जीवन देने वाली, मौत भी तुझसे हारी है, मौत भी तुझसे हारी है।" ਔਰ ਜਦੋਂ ਔਰਤ ਜਦੋਂ ਸਮਾਜ ਵਿੱਚ ਅੱਗੇ ਆਂਦੀ ਹੈ ਤਾਂ ਕਿਤੇ ਨਾ ਕਿਤੇ ਜਿਹੜਾ ਇਹ ਸਮਾਜ ਹੈ ਉਹਨੂੰ ਹੋਰ ਜ਼ਿਆਦਾ ਡਿਵੈਲਪ ਕਰਨ ਦੇ ਵਿੱਚ ਤੇ ਸਮਾਜ ਨੂੰ ਵਿਕਸਿਤ ਕਰਨ ਦੇ ਵਿੱਚ ਹੋਰ ਜ਼ਿਆਦਾ ਜਿਹੜਾ ਯੋਗਦਾਨ ਮਿਲਦਾ ਹੈ। ਤਾਂ ਮੈਂ ਇੱਥੇ ਖੜੀ ਹਾਂ, ਮੇਰੀਆਂ ਸਾਰੀਆਂ ਮਾਵਾਂ ਭੈਣਾਂ ਦਾ, ਸਾਰੇ ਮੇਰੇ ਭਰਾ, ਮੇਰੇ ਬਜ਼ੁਰਗ, ਇਹਨਾਂ ਸਾਰੀ ਸੁਸਾਇਟੀ ਵਾਲਿਆਂ ਦਾ ਮੈਂ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਉਹਨਾਂ ਨੇ ਸਾਡੀ ਸੁਸਾਇਟੀ ਦਾ ਜਿਹੜਾ ਅਸੀਂ ਬੀੜਾ ਚੱਕਿਆ ਹੋਇਆ ਹੈ, ਉਹਨੂੰ ਵੀ ਅੱਗੇ ਵਧਾਉਣ 'ਚ ਯੋਗਦਾਨ ਦਿੱਤਾ ਹੈ ਔਰ ਸਾਨੂੰ ਵੀ ਇੱਥੇ ਆਉਣ ਦਾ ਮੌਕਾ ਦਿੱਤਾ, ਤਾਂ ਬਹੁਤ ਬਹੁਤ ਸ਼ੁਕਰੀਆ ਜੀ।
ਮੈਮ, ਇੱਕ ਤੁਹਾਡੀ ਸੁਸਾਇਟੀ ਵੱਲੋਂ ਹੋਰ ਵੀ ਮਤਲਬ ਕਿ ਇਨਾਮ ਵਜੋਂ ਕਈ ਉਪਰਾਲੇ ਕੀਤੇ ਜਾ ਰਹੇ ਨੇ, ਕਿਰਪਾ ਕਰਕੇ ਪਿੰਡ ਵਾਸੀਆਂ ਨੂੰ ਉਹਦੇ
ਦੇਖੋ, ਸਭ ਤੋਂ ਵੱਡੀ ਇਹ ਹੁੰਦਾ ਹੈ ਕਿ ਆਪਾਂ ਜਦੋਂ ਵੀ ਕੋਈ ਕੰਮ ਸ਼ੁਰੂ ਕਰਦੇ ਹਾਂ ਤਾਂ ਉਹਦੇ ਵਿੱਚ ਮੋਟੀਵੇਸ਼ਨ ਬੜੀ ਜ਼ਰੂਰੀ ਹੁੰਦੀ ਹੈ। ਜਦੋਂ ਆਪਾਂ ਨੂੰ ਮੋਟੀਵੇਸ਼ਨ ਮਿਲਦੀ ਰਹਿੰਦੀ ਹੈ ਤਾਂ ਆਪਾਂ ਜਿਹੜਾ ਉਹ ਕੰਮ ਜਿਹੜਾ ਬੜੇ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਔਰ ਜਿਵੇਂ ਆਪਾਂ ਕਹਿੰਦੇ ਨਾ ਕਿ ਸਕੂਲ ਦੇ ਵਿੱਚ ਬੱਚਾ ਜਦੋਂ ਵਧੀਆ ਨੰਬਰ ਲੈ ਕੇ ਆਉਂਦਾ ਤਾਂ ਘਰੋਂ ਪੇਰੈਂਟਸ ਵੱਲੋਂ ਜਾਂ ਟੀਚਰ ਵੱਲੋਂ ਇੱਕ ਮੋਟੀਵੇਸ਼ਨ ਦਿੱਤੀ ਜਾਵੇ ਤਾਂ ਬੱਚਾ ਹੋਰ ਵਧੀਆ ਕੰਮ ਕਰਦਾ ਹੈ। ਤਾਂ ਉਸੇ ਤਰੀਕੇ ਨਾਲ ਜੋ ਪਰਸਨ ਜਿਹੜੇ ਨੇ ਵਧੀਆ ਰੁੱਖ ਲਗਾਉਣਗੇ ਤਾਂ ਉਹਨਾਂ ਵਾਸਤੇ ਜਿਹੜਾ ਇਨਾਮ ਅਨਾਉਂਸ ਕੀਤੇ ਗਏ ਨੇ। ਤਾਂ ਉਹਦੇ ਵਾਸਤੇ ਸਾਡਾ ਜਿਹੜਾ ਪੇਜ ਹੈ ਪੂਜਾ ਲੂਥਰਾ ਸਚਦੇਵਾ ਦਾ, ਉੱਤੇ ਤੁਹਾਨੂੰ ਸਾਰੀ ਜਾਣਕਾਰੀ ਜਿਹੜੀ ਮਿਲ ਜੇਗੀ ਕਿ ਇਨਾਮ ਜਿਹੜੇ ਨੇ ਉਹ ਕਿਸ ਤਰੀਕੇ ਨਾਲ ਦਿੱਤੇ ਜਾਣਗੇ। ਤਾਂ ਵੱਧ ਚੜ੍ਹ ਕੇ ਇਸ ਮੁਹਿੰਮ ਦੇ ਵਿੱਚ ਹਿੱਸਾ ਲਈਏ ਔਰ ਆਪਣੇ ਜਿਹੜੇ ਦੇਸ਼ ਨੂੰ, ਆਪਣੇ ਪੰਜਾਬ ਨੂੰ ਜਿਹੜਾ ਹੈ ਹਰਾ ਭਰਾ ਬਣਾਉਣ ਦੇ ਵਿੱਚ ਪੂਰਾ ਯੋਗਦਾਨ ਕਰ ਸਕੀਏ।
ਕਿਸ ਕੰਟੈਕਟ ਤੇ ਤੁਹਾਨੂੰ ਫੋਟੋਸ ਵਗੈਰਾ?
9563163000 ਨੰਬਰ ਸਾਨੂੰ ਤੁਸੀਂ ਸੈਂਡ ਕਰੋਗੇ ਔਰ ਅਗਰ ਇੱਕ ਘਰ ਦੇ ਵਿੱਚ ਚਾਰ ਪੇੜ ਲਗਾਏ ਗਏ ਨੇ ਤਾਂ ਤੁਸੀਂ ਚਾਰੋਂ ਜਿਹੜੇ ਪੇੜਾਂ ਦੀ ਜਿਹੜੀ ਪਿਕ ਹੈ, ਪੌਦਿਆਂ ਦੀ ਪਿਕ ਹੈ, ਉਹ ਅਲੱਗ-ਅਲੱਗ ਨੰਬਰ ਤੋਂ ਸੈਂਡ ਕਰੋਗੇ ਤਾਂ ਹੀ ਤੁਹਾਡਾ ਜਿਹੜਾ ਉਹਨੂੰ ਗਿਣਿਆ ਜਾਏਗਾ, ਨਹੀਂ ਤਾਂ ਇੱਕ ਨੰਬਰ ਤੋਂ ਅਗਰ ਚਾਰ ਆਏਗਾ ਤਾਂ ਉਹਦਾ ਜਿਹੜਾ ਇੱਕ ਨੂੰ ਹੀ ਕਾਊਂਟ ਕੀਤਾ ਜਾਏਗਾ ਜੀ।
ਤੇ ਇੱਥੇ ਮੌਕੇ ਤੇ ਆ ਕੇ ਕਵਰੇਜ ਕੀਤੀ ਏ ਤੇ ਜਿਹੜੇ ਮੀਡੀਆ ਭਾਈਚਾਰਾ ਵਿਖਾਉਂਦਾ ਹੈ, ਤਾਂ ਹੀ ਸਾਡੀ ਆਵਾਜ਼ ਅੱਗੇ ਲੋਕਾਂ ਤੱਕ ਪਹੁੰਚਦੀ ਏ। ਤੇ ਮੈਂ ਸਾਰਿਆਂ ਦਾ, ਖੂਹੀ ਖੇੜਾ ਕੋਆਪਰੇਟਿਵ ਸੁਸਾਇਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੰਨਾ ਵਧੀਆ ਅੱਜ ਇੱਥੇ ਰੁੱਖ ਲਗਾਏ ਨੇ ਤੇ ਨਾਲ ਹੀ ਸਾਡੀ ਸੁਸਾਇਟੀ ਵੱਲੋਂ ਟਰੀ ਗਾਰਡ ਤੇ ਰੁੱਖ ਉਹਨਾਂ ਨੂੰ ਪ੍ਰੋਵਾਈਡ ਵੀ ਕਰਾਏ ਗਏ ਨੇ।
ਇਹਨਾਂ ਵਿੱਚੋਂ ਵੀ ਸ਼ਾਮਲ ਹੋਣਗੇ ਜਿਨ੍ਹਾਂ ਨੂੰ ਇਨਾਮ
ਉਹਨਾਂ ਨੇ ਆਪ ਸਪੈਸ਼ਲ ਸਪੈਸ਼ਲ ਕਿਹਾ ਇਹਨਾਂ ਨੂੰ, ਤੁਸੀਂ 1 ਤਰੀਕ ਤੋਂ ਲੈ ਕੇ 10 ਤਰੀਕ ਤੱਕ ਜੋ ਆਪਨੇ ਪੌਦੇ ਲਗਾਏ ਨੇ, ਸਾਨੂੰ 9563163000 ਤੇ ਪਿਕ ਭੇਜ ਦਿਓ। 15 ਅਗਸਤ ਵਾਲੇ ਦਿਨ ਸ਼ਾਮ 6 ਵਜੇ ਪੂਜਾ ਲੂਥਰਾ ਮੈਡਮ ਦੇ ਆਫਿਸ ਸਲੇਮ ਸ਼ਾਹ ਰੋਡ ਤੇ ਉਹਨਾਂ ਨੂੰ ਗਿਫਟ ਦਿੱਤੇ ਜਾਣਗੇ, ਸਰਪ੍ਰਾਈਜ਼ ਗਿਫਟ ਦਿੱਤੇ ਜਾਣਗੇ।
ਸਰ, ਉਤਸ਼ਾਹ ਦੇਖ ਕੇ ਕਿਤੇ ਨਾ ਕਿਤੇ ਪੌਦੇ ਲਗਾਉਣ ਦੇ ਅੰਦਰ ਖੂਹੀ ਖੇੜਾ ਤੁਹਾਡਾ ਕੀ ਮੰਨਣਾ ਇਹਨਾਂ ਦਾ ਉਤਸ਼ਾਹ ਦੇਖ ਕੇ?
ਹਾਂਜੀ, ਬਹੁਤ ਵਧੀਆ ਉਤਸ਼ਾਹ ਮਿਲਿਆ ਹੈ। ਬੜੀਆਂ ਮਾਤਾਵਾਂ ਭੈਣਾਂ ਇੰਨੀ ਸੰਖਿਆ ਵਿੱਚ, ਮਤਲਬ ਕਿ ਮੈਂ ਅੱਜ ਤੱਕ ਨਹੀਂ ਦੇਖੀਆਂ ਕਿ ਜਿਨ੍ਹਾਂ ਨੇ ਭਾਗ ਲਿੱਤਾ ਹੋਵੇ ਇਸ ਮੁਹਿੰਮ ਵਿੱਚ। ਤੇ ਆਉਣ ਵਾਲੇ ਟਾਈਮ ਵਿੱਚ ਆਪਾਂ ਨੂੰ ਇਹ ਲੱਗਦਾ ਹੈ ਕਿ ਜੋ ਰੰਗਲਾ ਬੰਗਲਾ, ਜੋ ਹਰਿਆਲੀ ਆਪਾਂ Fazilka ਚਾਹੁੰਦੇ ਹਾਂ, ਉਹ ਜ਼ਰੂਰ ਹੋਵੇਗੀ। ਇਸ ਤਰ੍ਹਾਂ ਹੀ ਚੱਲਦੇ ਰਹੇ ਤਾਂ।
ਦੇਖ ਕੇ ਖੁਸ਼ੀ ਹੋਈ ਖੂਹੀ ਖੇੜੇ 'ਚ ਕਿ ਓਲਡ ਏਜ ਬਜ਼ੁਰਗ ਮਾਤਾਵਾਂ ਭੈਣਾਂ, ਸਭ ਤੋਂ ਵੱਧ ਗਿਣਤੀ ਮਾਤਾਵਾਂ ਤੇ ਭੈਣਾਂ ਦੀ ਹੈ। ਕਿਤੇ ਨਾ ਕਿਤੇ ਪਹਿਲਾਂ ਦੇਖਿਆ ਨਹੀਂ ਸੋਸ਼ਲ ਵਰਕਰ ਦੇ ਅੰਦਰ ਕਿਤੇ ਨਾ ਕਿਤੇ ਕਿ ਜੈਂਟਸ ਸਭ ਤੋਂ ਜ਼ਿਆਦਾ ਭਾਗ ਲੈਂਦੇ ਨੇ, ਲੇਕਿਨ ਅੱਜ ਮੈਂ ਫਸਟ ਟਾਈਮ, ਮੇਰਾ ਤਾਂ ਫਸਟ ਟਾਈਮ ਐਕਸਪੀਰੀਅੰਸ ਹੈ ਕਿ ਅੱਜ ਇੰਨੀ ਲੇਡੀਜ਼, ਉਹ ਵੀ ਇੰਨਾ ਹਜੂਮ ਦੇ ਅੰਦਰ ਦੇਖਿਆ ਤਾਂ ਮੈਨੂੰ ਤਾਂ ਬੜੀ ਖੁਸ਼ੀ ਹੋਈ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਸਾਡੀ BD memorial Sachdeva society ਨੇ ਜਦੋਂ ਅੱਜ ਇੱਥੇ ਪਹੁੰਚ ਕੀਤੀ, ਸਾਨੂੰ ਬੜੀ ਖੁਸ਼ੀ ਹੈ। ਹੋਰ ਵੀ ਇਹਨਾਂ ਨੂੰ ਕਦੇ ਅੱਗੇ ਜ਼ਰੂਰਤ ਪਏਗੀ ਤਾਂ ਅਸੀਂ ਇਹਨਾਂ ਨਾਲ 24 ਘੰਟੇ ਖੜ੍ਹੇ ਹਾਂ, ਕਿਸੇ ਵੀ ਚੀਜ਼ ਦੀ ਜ਼ਰੂਰਤ ਪੈਂਦੀ, ਕਿਉਂਕਿ ਸਾਡਾ ਕੰਮ ਸਮਾਜ ਨੂੰ ਵਿੱਚ ਪਰਿਵਰਤਨ ਲਿਆਉਣਾ ਹੈ ਔਰ ਉਹਦੇ ਅੰਦਰ ਜਿੰਨਾ ਵੀ ਅਸੀਂ ਆਪਦੀ ਜ਼ਿੰਦਗੀ ਦਾ ਜੋ ਵੀ ਮਤਲਬ ਕਿ ਸਹਿਯੋਗ ਕਰ ਸਕਦੇ ਹਾਂ, ਅਸੀਂ ਤਨਦੇਹੀ ਨਾਲ ਕਰਾਂਗੇ। ਹੋਰ ਵੀ ਕਿਤੇ ਜ਼ਰੂਰਤ ਹੋਈ, ਕਿਉਂਕਿ ਇਸੇ ਤਰ੍ਹਾਂ ਉਤਸ਼ਾਹ ਦੇਖਿਆ ਹੈ ਤੇ ਸਾਨੂੰ ਵੀ ਬੜੀ ਖੁਸ਼ੀ ਹੋਈ, ਕਿਉਂਕਿ ਜਦੋਂ ਇੰਨੇ ਲੋਕ ਇਕੱਠੇ ਚੱਲਦੇ ਹਨ ਤਾਂ ਸਮਾਜ ਦੇ ਅੰਦਰ ਬੜੀ ਜਲਦੀ ਪਰਿਵਰਤਨ ਵੇਖਣ ਨੂੰ ਮਿਲਦਾ ਹੈ। ਤੇ ਮੈਨੂੰ ਲੱਗਦਾ ਹੈ ਕਿ ਹੁਣ ਕਿਤੇ ਕਿਤੇ ਜਿਹੜਾ ਪੰਜਾਬ ਰੇਗਿਸਤਾਨ ਵੱਲ ਵੱਧ ਰਿਹਾ ਸੀ, ਹੁਣ ਜਲਦੀ ਹਰਾ ਭਰਾ ਹੋ ਜਾਏ, ਕਿਉਂਕਿ ਜਦੋਂ ਇੰਨੇ ਲੋਕ ਇਕੱਠੇ ਆਉਂਦੇ ਨੇ ਤਾਂ ਕਿਤੇ ਨਾ ਕਿਤੇ ਜਿਹੜਾ ਤਬਦੀਲੀਆਂ ਬੜੀ ਜਲਦੀ ਹੁੰਦੀਆਂ ਨੇ ਜੀ।
ਸ਼ੁਕਰੀਆ ਮਾਲਕ ਦਾ, ਬਹੁਤ ਸੋਹਣਾ ਕੰਮ ਪਿੰਡ ਦਾ ਹੁੰਦਾ ਪਿਆ ਹੈ। ਕਰਾਓ, ਬੜੀ ਇੱਜ਼ਤ ਬਣੇਗੀ ਸਾਰਿਆਂ ਦੀ, ਮਾਣ ਹੈ। ਇਸ ਤੋਂ ਉੱਤੇ ਕੀ ਹੁੰਦਾ ਹੈ? ਵੇਖੋ, ਪੌਦੇ ਅੱਗੇ ਲਾਏ, ਉਹ ਵੀ ਮਾਲਕ ਦੀ ਦਇਆ ਨਾਲ ਵਾਧੂ ਹੋ ਗਏ। ਹੁਣ ਵੀ ਮਾਲਕ ਦੀ ਦਇਆ ਹੋਵੇਗੀ ਤੇ ਵਾਧੂ ਹੋਣਗੇ। ਠੀਕ ਹੈ, ਤੇ ਬਹੁਤ ਖੁਸ਼ੀ ਹੈ, ਤੁਹਾਨੂੰ ਵੀ ਸਾਰਿਆਂ ਨੂੰ ਵਧਾਈ ਹੈ ਜਿਹੜਾ ਪਿੰਡ ਦਾ ਸੁਧਾਰ ਹੁੰਦਾ ਪਿਆ। ਠੀਕ ਹੈ ਜੀ, ਹਾਂ, ਬਸ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੋਗੇ?
ਰਾਮ ਰਾਮ ਜੀ ਸਾਰਿਆਂ ਨੂੰ, ਅਤੁਲ ਸੁਥਾਰ ਮੇਰਾ ਨਾਮ ਹੈ ਜੀ। ਅੱਜ ਅਸੀਂ ਸੋਸ਼ਲ ਸਾਈਟ ਤੇ ਕਈ ਵਾਰੀ ਵੇਖਦੇ ਹਾਂ ਜੀ, ਪੂਜਾ ਮੈਡਮ ਵੱਲੋਂ ਤੇ ਬੰਟੀ ਭਾਜੀ ਵੱਲੋਂ ਪੌਦੇ ਬਹੁਤ ਲਗਾਏ ਜਾ ਰਹੇ ਹੈ ਆਪਣੇ ਜ਼ਿਲ੍ਹੇ 'ਚ, ਆਪਣੇ Fazilka ਏਰੀਏ 'ਚ। ਤਾਂ ਅਸੀਂ ਸੋਸ਼ਲ ਸਾਈਟ ਤੇ ਵੇਖ ਕੇ ਹੀ ਇਹਨਾਂ ਨੂੰ, ਪੂਜਾ ਮੈਮ ਨੂੰ ਕੰਟੈਕਟ ਕੀਤਾ ਸੀਗਾ ਪੌਦਿਆਂ ਬਾਰੇ। ਤੇ ਇੱਕ ਜਿਹੜਾ ਸਾਡਾ ਸੁਸਾਇਟੀ ਦਾ ਗਰਾਊਂਡ ਹੈ, ਇਹ ਬਿਲਕੁਲ ਓਪਨਲੀ ਹੈ ਜੀ, ਤੇ ਇੱਥੇ ਪਸ਼ੂ ਵਗੈਰਾ, ਅਵਾਰਾ ਪਸ਼ੂ ਨੁਕਸਾਨ ਕਰਦੇ ਆ, ਤਾਂ ਇਹਨਾਂ ਨੂੰ ਪੌਦਿਆਂ ਦੇ ਨਾਲ ਅਸੀਂ ਟਰੀ ਗਾਰਡ ਦਾ ਵੀ ਕਿਹਾ ਸੀਗਾ। ਤਾਂ ਮੈਡਮ ਨੇ ਕਿਹਾ ਵੀ ਤੁਸੀਂ ਪਹੁੰਚੋ, ਅਸੀਂ ਟਰੀ ਗਾਰਡ ਵੀ ਪ੍ਰੋਵਾਈਡ ਕਰਾ ਕੇ ਦੇਵਾਂਗੇ ਤੇ ਪੌਦੇ ਵੀ ਦੇਵਾਂਗੇ। ਤੇ ਅਸੀਂ ਵਿਦਇਨ 1 ਆਵਰਸ ਪਹੁੰਚ ਗਏ ਜੀ ਉੱਥੇ, ਤੇ ਮੈਡਮ ਨੇ ਬਹੁਤ ਵਧੀਆ ਕੋਆਪਰੇਟ ਕੀਤਾ ਜੀ, ਬੰਟੀ ਭਾਜੀ ਨੇ ਬਹੁਤ ਵਧੀਆ ਕੋਆਪਰੇਟ ਕੀਤਾ। ਪੌਦੇ ਤੇ ਟਰੀ ਗਾਰਡ ਆ ਗਏ ਹੈ। ਤੇ ਇਹ ਸਾਡੇ ਪਿੰਡ ਦੇ ਜਿੰਨੇ ਵੀ ਮਾਤਾਵਾਂ ਭੈਣਾਂ ਆ ਨਰੇਗਾ ਵਿੱਚ, ਇਹਨਾਂ ਨੇ ਇਸ ਪੌਦੇ ਨੂੰ ਹੈ ਜਿਹੜਾ ਸਾਰਿਆਂ ਨੂੰ ਲਾਇਆ ਹੈ ਜੀ। ਤੇ ਇਹ ਟਰੀ ਗਾਰਡ ਵੀ ਇਹਨਾਂ ਨੇ ਸਾਰਿਆਂ ਨੇ ਲਾਏ ਆ, ਸਾਰਿਆਂ ਨੇ ਇਹਨਾਂ ਨੇ ਪੌਦੇ ਲਾਏ ਆ ਜੀ। ਤੇ ਅਸੀਂ ਇਹਨਾਂ ਦੀ ਸੁਸਾਇਟੀ ਤੇ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਤੇ ਐਵੇਂ ਹੀ ਕੰਮ ਕਰੀ ਰੱਖੋ ਜੀ। ਧੰਨਵਾਦ ਜੀ।
ਸ਼ੁਕਰੀਆ ਮਾਲਕ ਦਾ।
ਵਿੱਚ ਡਾਕਟਰ BD Sachdeva Memorial Welfare Society, ਜੋ ਸਾਡੀ ਸੁਸਾਇਟੀ ਹੈ, ਤੇ ਬਹੁਤ ਵਧੀਆ ਕੰਮ ਕੀਤੇ ਜਾ ਰਹੇ ਆ। ਇੱਥੇ ਇਹਨਾਂ ਨੇ ਬੂਟਿਆਂ ਤੇ ਟਰੀ ਗਾਰਡਾਂ ਦੀ ਮੰਗ ਕੀਤੀ ਸੀ, ਜੋ ਅੱਜ ਪੂਰੀ ਕਰਤੀ ਹੈ 1 ਘੰਟੇ ਵਿੱਚ ਹੀ। ਤੇ ਇੰਨੀ ਗਿਣਤੀ ਵਿੱਚ ਮਾਵਾਂ ਭੈਣਾਂ ਨੇ ਆ ਕੇ ਇਹਨਾਂ ਨੇ ਬੂਟੇ ਤੇ ਟਰੀ ਗਾਰਡ ਲਗਾ ਵੀ ਦਿੱਤੇ ਆ। ਤੇ ਅੱਗੇ ਅੱਗੇ ਜਿਵੇਂ ਸਾਡੀ ਸੁਸਾਇਟੀ ਕੰਮ ਕਰ ਰਹੀ ਹੈ, ਜਿਵੇਂ ਸਿਲਾਈ ਸੈਂਟਰ ਖੋਲ੍ਹ ਰਹੀ ਹੈ, ਪਿੱਛੋਂ ਬੜੇ ਜਿਵੇਂ ਗਰੀਬ ਜਾਂ ਜ਼ਰੂਰਤਮੰਦ ਬੇਟੀਆਂ ਦੇ ਵਿਆਹ ਵੀ ਕੀਤੇ ਆ ਸਾਡੀ ਸੁਸਾਇਟੀ ਵੱਲੋਂ ਕੀਤੇ ਗਏ ਆ। ਤੇ ਅੱਗੇ ਅੱਗੇ ਜਿਵੇਂ ਜਿਵੇਂ ਮਤਲਬ ਕਿਸੇ ਨੂੰ ਜ਼ਰੂਰਤ ਹੋਏਗੀ, ਅਸੀਂ ਜ਼ਰੂਰ ਨਾਲ ਖੜਾਂਗੇ।